ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਮੇਰੀ ਪਤਨੀ ਨੂੰ ਕੰਮ ਸ਼ੁਰੂ ਕੀਤੇ ਕੁਝ ਮਹੀਨੇ ਹੋ ਗਏ ਸੀ ਤੇ ਉਹ ਬਹੁਤ ਹੀ ਬਿਜ਼ੀ ਹੋ ਗਈ ਸੀ। ਸਾਡੇ ਵਿੱਚ ਦੀ ਨਜ਼ਦੀਕੀ ਬਿਲਕੁਲ ਘੱਟ ਹੋ ਗਈ ਸੀ। ਉਹ ਹੁਣ ਮੈਨੂੰ ਬਹੁਤ ਘੱਟ ਹੀ ਗੱਲਾਂ ਮੇਰੇ ਨਾਲ ਕਰਦੀ ਸੀ। ਸ਼ਾਮ ਨੂੰ ਜਦੋਂ ਉਹ ਆਫਿਸ ਤੋਂ ਆਉਂਦੀ ਤਾਂ ਬਹੁਤ ਥੱਕੀ ਹੋਈ ਨਜ਼ਰ ਆਉਂਦੀ। ਉਸ ਦਾ ਕੰਮ ਵੀ ਵੱਧ ਗਿਆ ਸੀ ਤੇ ਹੁਣ ਉਹ ਮੈਨੂੰ ਪਤੀ ਦਾ ਹੱਕ ਵੀ ਨਹੀਂ ਦੇ ਰਹੀ ਸੀ। ਹੌਲੀ-ਹੌਲੀ ਮੈਨੂੰ ਚਿੜਚਿੜਾਪਣ ਹੋਣ ਲੱਗਿਆ। ਫਿਰ ਇੱਕ ਦਿਨ ਨੀਤੂ ਆਪਣੀ ਆਫਿਸ ਦੀ ਦੋਸਤ ਦੀਪ ਨੂੰ ਘਰੇ ਲੈ ਕੇ ਆਈ। ਦੀਪ ਖੂਬਸੂਰਤ ਤੇ ਜਵਾਨ ਸੀ ਤੇ ਉਸ ਨੂੰ ਦੇਖ ਕੇ ਤਾਂ ਮੇਰੀਆਂ ਨਜ਼ਰਾਂ ਉਸ ਤੇ ਹੀ ਟਿਕੀਆਂ ਰਹਿ ਗਈਆਂ। ਦੀਪ ਬਹੁਤ ਗੱਲਾਂ ਕਰਦੀ ਸੀ ਤੇ ਆਉਂਦੇ ਹੀ ਮੈਨੂੰ ਹਾਏ ਹੈਲੋ ਕੀਤੀ। ਨੀਤੂ ਨੇ ਦੱਸਿਆ ਕਿ ਦੀਪ ਅਗਲੇ ਕਲੋਨੀ ਵਿੱਚ ਘਰ ਦੇਖਣ ਆਈ ਆ। ਦੀਪ ਨੇ ਉੱਥੇ ਇੱਕ ਘਰ ਕਿਰਾਏ ਤੇ ਲਿਆ ਤੇ ਉਹ ਇਕੱਲੀ ਹੀ ਰਹਿ ਰਹੀ ਆ ਤੇ ਦੀਪ ਦਾ ਸੁਭਾਅ ਮੈਨੂੰ ਬਹੁਤ ਪਸੰਦ ਆਇਆ। ਉਸ ਦੇ ਬਾਅਦ ਤੋਂ ਉਹ ਅਕਸਰ ਆਫਿਸ ਦੇ ਕੰਮਾਂ ਦੇ ਸਿਲਸਿਲੇ ਵਿੱਚ ਸਾਡੇ ਘਰੇ ਆਉਂਦੀ ਰਹੀ। ਸਮਾਂ ਬੀਤਣ ਲੱਗਿਆ ਤੇ ਇੱਕ ਮਹੀਨੇ ਬਾਅਦ ਨੀਤੂ ਨੇ ਆਪਣੇ ਆਫਿਸ ਦੇ ਦੋਸਤਾਂ ਨੂੰ ਇੱਕ ਪਾਰਟੀ ਦਿੱਤੀ। ਨੀਤੂ ਨੇ ਮੈਨੂੰ ਇਸ ਦੇ ਬਾਰੇ ਕੁਝ ਦੱਸਿਆ ਹੀ ਨਹੀਂ ਸੀ, ਪਰ ਦੀਪ ਦੇ ਜ਼ਰੀਏ ਮੈਨੂੰ ਪਤਾ ਲੱਗਿਆ। ਸ਼ਾਮ ਨੂੰ ਮੈਂ ਵੀ ਨੀਤੂ ਦੀ ਪਾਰਟੀ ਵਿੱਚ ਪਹੁੰਚਿਆ। ਉੱਥੇ ਪਹੁੰਚਦੇ ਹੀ ਮੈਂ ਦੇਖਿਆ ਕਿ ਨੀਤੂ ਬਹੁਤ ਹੈਰਾਨ ਹੋ ਗਈ। ਉੱਥੇ ਉਸਦੇ ਕਈ ਦੋਸਤ ਤੇ ਸਹਿਕਰਮੀ ਆਏ ਸੀ, ਪਰ ਉਸਨੇ ਮੇਰੀ ਆਪਣੇ ਦੋਸਤਾਂ ਦੇ ਨਾਲ ਖਾਸ ਪਹਿਚਾਣ ਨਹੀਂ ਕਰਵਾਈ। ਇਸ ਦੇ ਬਾਵਜੂਦ ਮੈਨੂੰ ਉਸਦੀ ਇਸ ਗੱਲ ਦਾ ਬੁਰਾ ਨਹੀਂ ਲੱਗਿਆ। ਪਾਰਟੀ ਵਿੱਚ ਦੀਪ ਹਮੇਸ਼ਾ ਮੇਰੇ ਆਸ-ਪਾਸ ਹੀ ਰਹੀ। ਪਾਰਟੀ ਦੇ ਦੌਰਾਨ ਨੀਤੂ ਦੀ ਬੌਸ ਆਈ ਤੇ ਉਸਨੇ ਆਪਣੀ ਭਾਬੀ ਨੂੰ ਗਲੇ ਲਗਾਇਆ। ਮੈਨੂੰ ਲੱਗਿਆ ਕਿ ਮੈਂ ਖੁੱਲ੍ਹੇ ਵਿਚਾਰਾਂ ਦਾ ਹਾਂ, ਇਸ ਲਈ ਮੈਂ ਇੰਨਾ ਧਿਆਨ ਨਹੀਂ ਦਿੱਤਾ। ਰਾਤ ਨੂੰ ਘਰੇ ਆ ਕੇ ਜਦੋਂ ਮੈਂ ਨੀਤੂ ਨੂੰ ਪਾਰਟੀ ਦੀਆਂ ਫੋਟੋਆਂ ਦਿਖਾਉਣ ਲਈ ਕਿਹਾ ਤਾਂ ਉਹਨੇ ਆਪਣਾ ਫੋਨ ਲੌਕ ਕਰ ਲਿਆ ਤੇ ਸੌਂ ਗਈ। ਇਸ ਤੋਂ ਬਾਅਦ 2 ਦਿਨਾਂ ਵਿੱਚ ਨੀਤੂ ਦਾ ਜਨਮ ਦਿਨ ਆ ਰਿਹਾ ਸੀ। ਮੈਂ ਉਹਨੂੰ ਖੂਬਸੂਰਤ ਫੁੱਲਾਂ ਦਾ ਗੁਲਦਸਤਾ ਦੇ ਕੇ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਉਸ ਦੇ ਲਈ ਇੱਕ ਬਰਥਡੇ ਪਲਾਨ ਕੀਤਾ। ਮੈਂ ਦੀਪ ਨੂੰ ਆਪਣੇ ਘਰੇ ਬੁਲਾਇਆ ਤਾਂ ਕਿ ਉਹ ਘਰ ਦੀ ਸਜਾਵਟ ਵਿੱਚ ਮੇਰੀ ਮਦਦ ਕਰ ਸਕੇ। ਨੀਤੂ ਰਾਤ ਨੂੰ 10 ਵਜੇ ਘਰੇ ਆਈ, ਜਦ ਕਿ ਮੈਂ ਤਾਂ ਉਸ ਦੀ ਰਾਹ ਹੀ ਦੇਖ ਰਿਹਾ ਸੀ। ਮੈਂ ਉਸ ਦੇ ਲਈ ਬੈੱਡਰੂਮ ਵਿੱਚ ਇੱਕ ਸੋਹਣੀ ਜਿਹੀ ਡਰੈਸ ਰੱਖੀ ਸੀ ਤੇ ਕਿਹਾ ਕਿ ਆ ਜਾ, ਤਿਆਰ ਹੋ ਜਾ, ਆਪਾਂ ਕੇਕ ਕੱਟ ਕਰਨ ਵਾਲੇ ਹਾਂ। ਪਰ ਉਸਨੇ ਕਿਹਾ ਕਿ ਅੱਜ ਤਾਂ ਮੈਂ ਬਹੁਤ ਕੇਕ ਕੱਟ ਲਿਆ ਤੇ ਮੈਂ ਤਾਂ ਥੱਕ ਗਈ ਹਾਂ, ਤੇ ਉਹ ਆਪਣੇ ਕਮਰੇ ਵਿੱਚ ਇੰਨਾ ਕਹਿ ਕੇ ਚਲੀ ਗਈ। ਕੁਝ ਦੇਰ ਬਾਅਦ ਜਦੋਂ ਮੈਂ ਕਮਰੇ ਵਿੱਚ ਗਿਆ ਤਾਂ ਮੈਂ ਦੇਖਿਆ ਕਿ ਉਹ ਸੌਂ ਗਈ ਸੀ। ਮੈਂ ਤਾਂ ਉਸਦੇ ਲਈ ਇੰਨੀ ਸਜਾਵਟ ਕੀਤੀ ਸੀ ਤੇ ਉਸਨੇ ਇਸ ਬਾਰੇ ਵਿੱਚ ਕੋਈ ਧਿਆਨ ਹੀ ਨਹੀਂ ਦਿੱਤਾ। ਮੈਂ ਆਪਣੇ ਕਮਰੇ ਤੋਂ ਬਾਹਰ ਆਇਆ। ਨਾ ਜਾਣੇ ਕੀ ਸੋਚ ਕੇ ਮੇਰੇ ਚਿਹਰੇ ਤੇ ਉਦਾਸੀ ਆ ਗਈ। ਉਦਾਸੀ ਨੂੰ ਦੇਖ ਕੇ ਦੀਪ ਨੇ ਸਮਝ ਲਿਆ ਕਿ ਮੇਰੀ ਪਤਨੀ ਤੇ ਮੇਰੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਦੀਪ ਨੇ ਕਿਹਾ ਕਿ ਸੁਰਿੰਦਰ, ਨਾਰਾਜ਼ ਨਾ ਹੋ, ਅੱਜ ਤਾਂ ਸੈਲੀਬ੍ਰੇਸ਼ਨ ਹੋਵੇਗਾ, ਚਲੋ ਆਪਾਂ ਆਪਣੇ ਦੋਸਤ ਦਾ ਸੈਲੀਬ੍ਰੇਸ਼ਨ ਕਰਦੇ ਹਾਂ। ਮੈਨੂੰ ਨਹੀਂ ਪਤਾ ਸੀ ਕਿ ਦੀਪ ਦੇ ਦਿਮਾਗ ਵਿੱਚ ਕੀ ਚੱਲ ਰਿਹਾ। ਉਹ ਰਸੋਈ ਵਿੱਚ ਜਾ ਕੇ ਮੇਰੇ ਲਈ ਕੇਕ ਲੈ ਕੇ ਆਈ, ਜਿਸ ਤੇ ਹੈਪੀ ਬਰਥਡੇ ਨੀਤੂ ਲਿਖਿਆ ਸੀ। ਉਸਨੇ ਉਸ ਟੈਗ ਨੂੰ ਅਲੱਗ ਕਰਕੇ ਉਸ ਤੇ ਸੁਰਿੰਦਰਦੀਪ ਫਰੈਂਡਸ਼ਿਪ ਲਿਖਿਆ। ਉਸਨੇ ਮੇਰਾ ਹੱਥ ਫੜ ਕੇ ਉਹ ਕੇਕ ਕੱਟਿਆ ਤੇ ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਕੁਝ ਅਲੱਗ ਹੀ ਭਾਵਨਾਵਾਂ ਸੀ। ਉਸਨੇ ਕੇਕ ਮੈਨੂੰ ਖਵਾਉਂਦੇ ਵਕਤ ਥੋੜ੍ਹੀ ਮਸਤੀ ਵੀ ਕੀਤੀ ਤੇ ਮੇਰੀ ਗੱਲ੍ਹ ਤੇ ਕੇਕ ਵੀ ਲਗਾ ਦਿੱਤਾ। ਉਦੋਂ ਮੈਂ ਉਸਦੇ ਪਿੱਛੇ ਦੌੜਨ ਲੱਗਿਆ। ਮੈਂ ਉਸਦਾ ਇੱਕ ਹੱਥ ਫੜ ਕੇ ਉਸਨੂੰ ਆਪਣੇ ਕੋਲ ਖਿੱਚ ਲਿਆ, ਪਰ ਜਦੋਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਤਾਂ ਬਹੁਤ ਹੀ ਉਸਦੇ ਕਰੀਬ ਜਾ ਰਿਹਾ, ਤਾਂ ਮੈਂ ਤੁਰੰਤ ਹੀ ਉਸ ਤੋਂ ਦੂਰ ਹੋ ਗਿਆ। ਰਾਤ ਵੀ ਕਾਫੀ ਹੋ ਚੁੱਕੀ ਸੀ, ਇਸ ਲਈ ਮੈਂ ਉਸ ਨੂੰ ਆਪਣੀ ਬਾਈਕ ਤੇ ਘਰ ਛੱਡਣ ਦਾ ਫੈਸਲਾ ਕੀਤਾ। ਨੀਤੂ ਨੂੰ ਇਸ ਸਭ ਦਾ ਕੋਈ ਅੰਦਾਜ਼ਾ ਨਹੀਂ ਸੀ। ਮੈਂ ਦੀਪ ਨੂੰ ਉਸਦੇ ਘਰ ਛੱਡਿਆ ਤਾਂ ਗੱਡੀ 'ਚੋਂ ਉਤਰਦੇ ਹੀ ਉਸਨੇ ਕਿਹਾ ਕਿ ਸੁਰਿੰਦਰ, ਮੈਨੂੰ ਲੱਗਦਾ ਹੈ ਕਿ ਨੀਤੂ ਤੇਰੇ ਲਈ ਸਹੀ ਨਹੀਂ ਆ, ਤੂੰ ਕਿਉਂ ਆਪਣਾ ਸਮਾਂ ਬਰਬਾਦ ਕਰ ਰਿਹਾ? ਮੈਨੂੰ ਦੀਪ ਦੀ ਗੱਲ ਪਸੰਦ ਨਹੀਂ ਆਈ, ਕਿਉਂਕਿ ਉਹ ਆਪਣੇ ਦੋਸਤ ਦੇ ਪਤੀ ਦੇ ਵੱਲ ਦੇਖ ਰਹੀ ਸੀ। ਮੈਂ ਉਸਦੇ ਬੋਲਣ ਤੇ ਕੋਈ ਰਿਐਕਸ਼ਨ ਨਹੀਂ ਕੀਤਾ ਤੇ ਉੱਥੋਂ ਨਿਕਲ ਗਿਆ। ਘਰ ਆ ਕੇ ਮੈਂ ਦੇਖਿਆ ਕਿ ਨੀਤੂ ਪਾਣੀ ਪੀਣ ਲਈ ਉੱਠੀ ਸੀ ਤੇ ਕਮਰੇ ਵਿੱਚ ਗਈ। ਮੈਂ ਵੀ ਉਸਦੇ ਪਿੱਛੇ ਗਿਆ, ਉਸ ਨੂੰ ਉਸਦੇ ਜਨਮ ਦਿਨ ਦਾ ਗਿਫਟ ਦਿੱਤਾ। ਮੈਂ ਉਸਦੇ ਨਾਮ ਦਾ ਇੱਕ ਸੋਨੇ ਦਾ ਲੌਕਟ ਤੇ ਸੋਨੇ ਦੀ ਚੈਨ ਬਣਵਾਈ ਸੀ। ਮੈਂ ਆਪਣੇ ਹੱਥਾਂ ਨਾਲ ਉਹ ਚੈਨ ਉਸਦੇ ਗਲੇ ਵਿੱਚ ਪਾਈ। ਉਸ ਤੋਂ ਬਾਅਦ ਮੈਂ ਉਸਦੇ ਨਾਲ ਥੋੜ੍ਹਾ ਸਮਾਂ ਬਿਤਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰੇ ਤੋਂ ਤਾਂ ਦੂਰ ਹੀ ਹੋ ਗਈ। ਬੋਲੀ, ਅੱਜ ਮੈਂ ਬਹੁਤ ਥੱਕ ਗਈ ਹਾਂ, ਬਾਅਦ ਵਿੱਚ ਗੱਲ ਕਰਦੇ ਹਾਂ, ਤੇ ਉਹ ਇੰਨਾ ਕਹਿ ਕੇ ਫਿਰ ਸੌਂ ਗਈ। ਹੁਣ ਮੇਰਾ ਚਿੜਚਿੜਾਪਣ ਹੋਰ ਵੀ ਵਧਣ ਲੱਗਿਆ ਸੀ। ਨੀਤੂ ਨੇ ਜੌਬ ਵਿੱਚ ਕੰਮ ਤੋਂ ਬਾਅਦ ਮੈਨੂੰ ਪਤੀ ਦਾ ਹੱਕ ਨਹੀਂ ਦਿੱਤਾ ਤੇ ਉਹ ਮੈਨੂੰ ਸਮਾਂ ਦੇਣ ਨੂੰ ਤਿਆਰ ਵੀ ਨਹੀਂ ਸੀ। ਹੁਣ ਉਸ ਨੂੰ ਪਤੀ ਦੀ ਕੋਈ ਜ਼ਰੂਰਤ ਹੀ ਨਹੀਂ ਸੀ। ਹੁਣ ਲਗਭਗ ਇੱਕ ਮਹੀਨਾ ਹੋ ਗਿਆ ਜਦੋਂ ਮੈਂ ਆਪਣੀ ਪਤਨੀ ਦੇ ਨਾਲ ਸਮਾਂ ਨਹੀਂ ਬਿਤਾਇਆ ਸੀ ਤੇ ਨੀਤੂ ਨੂੰ ਇਸ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀ। ਉਸ ਦੀਆਂ ਅਜਿਹੀਆਂ ਹਰਕਤਾਂ ਦੇ ਕਾਰਨ ਮੈਂ ਖੁਦ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਦੀਪ ਦੇ ਵੱਲ ਕਿਉਂ ਆਕਰਸ਼ਿਤ ਹੋ ਰਿਹਾ। ਦੀਪ ਹਰ 2-3 ਦਿਨ ਵਿੱਚ ਸਾਡੇ ਘਰੇ ਆਉਂਦੀ ਸੀ ਤੇ ਉਹ ਮੇਰੇ ਨਾਲ ਥੋੜ੍ਹੀਆਂ ਤਿੱਖੀਆਂ ਤੇ ਚਟਪਟੀਆਂ ਗੱਲਾਂ ਕਰਦੀ ਸੀ। ਅਗਲੇ ਦਿਨ ਸੁਬਾਹ ਜਦੋਂ ਮੈਂ ਜੌਬ ਤੇ ਜਾਣ ਵਾਲਾ ਸੀ, ਮੈਂ ਨੀਤੂ ਨੂੰ ਕਿਹਾ ਕਿ ਨੀਤੂ, ਕੁਝ ਦਿਨਾਂ ਦੀ ਛੁੱਟੀ ਲੈ ਲਾ, ਮੈਂ ਵੀ ਛੁੱਟੀ ਤੇ ਜਾ ਰਿਹਾ ਤੇ ਸੋਚ ਰਿਹਾ ਕਿ ਤੇਰੇ ਨਾਲ ਥੋੜ੍ਹਾ ਸਮਾਂ ਬਿਤਾਵਾਂ। ਨੀਤੂ ਨੇ ਕਿਹਾ ਕਿ ਮੈਂ ਛੁੱਟੀ ਨਹੀਂ ਲੈ ਸਕਦੀ।
ਆਫਿਸ ਵਿੱਚ ਬਹੁਤ ਕੰਮ ਆ, ਬੌਸ ਨੇ ਮੈਨੂੰ ਕਾਫੀ ਕੰਮ ਦਿੱਤਾ। ਤਾਂ ਮੈਂ ਕਿਹਾ ਕਿ ਤੇਰਾ ਬੌਸ ਪਿਛਲੇ ਕੁਝ ਮਹੀਨਿਆਂ ਤੋਂ ਤੇਰੇ ਉੱਪਰ ਜ਼ਿਆਦਾ ਹੀ ਬੋਝ ਨਹੀਂ ਪਾ ਰਿਹਾ? ਉਸ 'ਤੇ ਇੰਨਾ ਅੱਗੇ ਵਧਣ ਦੀ ਜ਼ਰੂਰਤ ਨਹੀਂ ਹੈ ਤੇ ਨਾ ਹੀ ਉਹ ਸਭ ਕੰਮ ਤੇਰੇ 'ਤੇ ਹੀ ਨਹੀਂ ਤਾਂ ਪਾ ਦੇਵੇਗਾ। ਨੀਤੂ ਨੇ ਕਿਹਾ ਕਿ ਜੋ ਲੋਕ ਕੰਮ ਕਰਨ ਦੇ ਲਾਇਕ ਹੁੰਦੇ ਆ, ਉਹਨਾਂ ਦੇ ਕੋਲ ਹੀ ਕੰਮ ਹੁੰਦਾ ਤੇ ਮੇਰੀ ਬੌਸ ਦੀ ਨਜ਼ਰ ਵਿੱਚ ਮੈਂ ਕੰਮ ਕਰਨ ਦੇ ਲਈ ਯੋਗ ਹਾਂ। ਮੈਨੂੰ ਪ੍ਰਮੋਸ਼ਨ ਤੇ ਸੈਲਰੀ ਵਿੱਚ ਵਾਧਾ ਚਾਹੀਦਾ। ਮੈਨੂੰ ਬੌਸ ਦੇ ਸਾਹਮਣੇ ਰਹਿਣਾ ਪਵੇਗਾ ਤੇ ਉਸ 'ਤੇ ਗੁੱਸਾ ਨਹੀਂ ਕੀਤਾ, ਬਲਕਿ ਉਸ ਦੇ ਕੰਮਾਂ ਦੇ ਪ੍ਰਤੀ ਇਮਾਨਦਾਰੀ ਨੂੰ ਸਮਝਦਿਆ। ਦੇਖਦੇ ਹੀ ਦੇਖਦੇ ਇੱਕ ਮਹੀਨਾ ਬੀਤ ਗਿਆ। ਮਹੀਨੇ ਦੀ ਪਹਿਲੀ ਤਰੀਕ ਨੂੰ ਮੇਰਾ ਜਨਮ ਦਿਨ ਸੀ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਨੀਤੂ ਮੇਰੇ ਲਈ ਕੁਝ ਸਰਪ੍ਰਾਈਜ਼ ਪਲਾਨ ਕਰ ਰਹੀ ਹੋਵੇਗੀ। ਮੇਰੇ ਜਨਮ ਦਿਨ 'ਤੇ ਸੁਬਾਹ ਹੀ ਦੀਪ ਮੇਰੇ ਦਰਵਾਜ਼ੇ 'ਤੇ ਫੁੱਲਾਂ ਦਾ ਗੁਲਦਸਤਾ ਲੈ ਕੇ ਖੜ੍ਹੀ ਸੀ। ਮੇਰੀ ਪਤਨੀ ਨੇ ਉਸ ਨੂੰ ਪਹਿਲਾਂ ਹੀ ਬਰਥਡੇ ਵਿਸ਼ ਕੀਤਾ ਸੀ। ਮੈਂ ਦੀਪ ਨੂੰ ਪੁੱਛਿਆ ਕਿ ਤੇਰਾ ਜਨਮ ਦਿਨ ਉਸ ਨੂੰ ਕਿਵੇਂ ਪਤਾ ਲੱਗਿਆ? ਬਿਲਕੁਲ ਤੈਨੂੰ ਨੀਤੂ ਨੇ ਦੱਸਿਆ ਹੋਵੇਗਾ। ਦੀਪ ਨੇ ਤੇਰੇ ਜਨਮ ਦਿਨ ਦੇ ਲਈ ਕੁਝ ਪਲਾਨ ਕੀਤਾ। ਦੀਪ ਨੇ ਕਿਹਾ ਕਿ ਮੈਂ ਪੁੱਛਿਆ ਤਾਂ ਤੈਨੂੰ ਕਿਵੇਂ ਪਤਾ ਲੱਗਿਆ? ਦੀਪ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਨਹੀਂ ਸੁਰਿੰਦਰ, ਮੈਂ ਤੇਰੇ ਸੋਸ਼ਲ ਮੀਡੀਆ ਅਕਾਊਂਟ 'ਤੇ ਜੁੜੀ ਹੋਈ ਹਾਂ, ਉੱਥੋਂ ਮੈਨੂੰ ਤੇਰੇ ਜਨਮ ਦਿਨ ਦਾ ਪਤਾ ਲੱਗਿਆ। ਉਸ ਦਿਨ ਨੀਤੂ ਨੇ ਸੁਬਾਹ ਵੀ ਮੈਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਨਹੀਂ ਦਿੱਤੀਆਂ ਸੀ। ਸ਼ਾਮ ਨੂੰ ਦੀਪ ਨੇ ਮੈਨੂੰ ਫੋਨ ਕਰਕੇ 4 ਵਜੇ ਘਰੇ ਬੁਲਾਇਆ। ਮੈਨੂੰ ਲੱਗਿਆ ਨੀਤੂ ਨੇ ਮੇਰੇ ਲਈ ਕੁਝ ਸਰਪ੍ਰਾਈਜ਼ ਪਲਾਨ ਕੀਤਾ ਹੋਵੇਗਾ, ਇਸ ਲਈ ਮੈਂ ਹਾਫ ਡੇ ਲੈ ਕੇ ਘਰ ਆ ਗਿਆ। ਦੀਪ ਨੇ ਮੈਨੂੰ ਆਪਣੇ ਘਰੇ ਬੁਲਾਇਆ ਸੀ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਦੇਖਿਆ ਦੀਪ ਬਿਲਕੁਲ ਤਿਆਰ ਸੀ। ਉਸਨੇ ਤਾਂ ਛੋਟੀ ਜਿਹੀ ਸੈਕਸੀ ਡਰੈਸ ਪਾਈ ਹੋਈ ਸੀ, ਜਿਸ ਵਿੱਚ ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਜਿਵੇਂ ਹੀ ਮੈਂ ਅੰਦਰ ਗਿਆ, ਮੇਰੇ ਉੱਪਰ ਗੁਲਾਬ ਦੀਆਂ ਪੰਖੁੜੀਆਂ ਡਿੱਗਣ ਲੱਗ ਪਈਆਂ। ਮੈਂ ਇਹ ਸਭ ਦੇਖ ਕੇ ਬਹੁਤ ਖੁਸ਼ ਹੋਇਆ, ਪਰ ਜਦੋਂ ਮੈਂ ਅੰਦਰ ਦੇਖਿਆ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਸਭ ਨੀਤੂ ਨੇ ਨਹੀਂ, ਬਲਕਿ ਦੀਪ ਨੇ ਮੇਰੇ ਲਈ ਪਲਾਨ ਕੀਤਾ। ਦੀਪ ਨੇ ਮੇਰੇ ਜਨਮ ਦਿਨ ਨੂੰ ਖਾਸ ਬਣਾਉਣ ਦੇ ਲਈ ਕਾਫੀ ਖਰਚ ਵੀ ਕੀਤਾ ਸੀ। ਉਸਨੇ ਆਪਣੇ ਕੰਮ ਤੋਂ ਛੁੱਟੀ ਲਈ ਸੀ, ਮੇਰੇ ਲਈ ਕਈ ਚੰਗੇ ਪਕਵਾਨ ਵੀ ਬਣਾਏ ਸੀ। ਮੈਂ ਉਸ ਦੀ ਮਿਹਨਤ ਨੂੰ ਨਕਾਰਨਾ ਨਹੀਂ ਚਾਹੁੰਦਾ ਸੀ ਤੇ ਮੁਸਕਰਾ ਕੇ ਉਸ ਦੇ ਨਾਲ ਆਪਣਾ ਜਨਮ ਦਿਨ ਮਨਾਇਆ। ਕਾਫੀ ਦੇਰ ਬਾਅਦ ਮੈਂ ਦੀਪ ਨੂੰ ਕਿਹਾ ਕਿ ਹੁਣ ਮੈਂ ਘਰੇ ਜਾਣਾ। ਜਿਵੇਂ ਹੀ ਮੈਂ ਨਿਕਲਿਆ, ਮੈਨੂੰ ਨੀਤੂ ਦਾ ਫੋਨ ਆਇਆ। ਉਸਨੇ ਕਿਹਾ, ਅੱਜ ਮੈਂ ਘਰ ਨਹੀਂ ਆ ਪਾਊਂਗੀ, ਆਫਿਸ ਵਿੱਚ ਬਹੁਤ ਕੰਮ ਆ ਤੇ ਰਾਤ ਨੂੰ ਮੈਂ ਇੱਕ ਦੋਸਤ ਦੇ ਘਰ ਹੀ ਰੁਕ ਰਹੀ ਹਾਂ। ਉਸ ਸਮੇਂ ਮੈਨੂੰ ਇਹ ਸਾਫ਼ ਲੱਗ ਰਿਹਾ ਸੀ ਕਿ ਨੀਤੂ ਨੂੰ ਆਪਣੇ ਪਤੀ ਦੇ ਜਨਮ ਦਿਨ ਦਾ ਧਿਆਨ ਵੀ ਨਹੀਂ। ਇਹ ਸੁਣ ਕੇ ਤਾਂ ਮੈਂ ਨਾਰਾਜ਼ ਹੋ ਗਿਆ। ਦੀਪ ਨੇ ਇਹ ਦੇਖ ਕੇ ਮੈਨੂੰ ਆਪਣੇ ਬੈੱਡਰੂਮ ਵਿੱਚ ਲਿਜਾ ਕੇ ਮੇਰਾ ਹੱਥ ਫੜ ਲਿਆ ਤੇ ਕਿਹਾ, ਸੁਰਿੰਦਰ, ਤੂੰ ਨੀਤੂ ਦੇ ਬਾਰੇ ਵਿੱਚ ਇੰਨਾ ਕਿਉਂ ਸੋਚਦਾ? ਉਹ ਤਾਂ ਕੰਮ ਵਿੱਚ ਬਿਜ਼ੀ ਹੋਵੇਗੀ। ਤੇਰੀ ਦੋਸਤ ਨੇ ਤੇਰਾ ਜਨਮ ਦਿਨ ਖਾਸ ਬਣਾਇਆ ਹੈ ਨਾ, ਤਾਂ ਫਿਰ ਤੂੰ ਕਿਉਂ ਨਾਰਾਜ਼ ਹੈ? ਜਦੋਂ ਦੀਪ ਨੇ ਮੇਰਾ ਹੱਥ ਫੜਿਆ ਤਾਂ ਮੇਰੇ ਮਨ ਵਿੱਚ ਅਲੱਗ-ਅਲੱਗ ਵਿਚਾਰ ਪੈਦਾ ਹੋਣ ਲੱਗੇ।
ਦੀਪ ਵਾਕਈ ਸੋਹਣੀ ਲੱਗ ਰਹੀ ਸੀ ਤੇ ਮੈਂ ਉਸ ਨੂੰ ਪਹਿਲੇ ਕਦੇ ਵੀ ਉਸ ਨਜ਼ਰ ਨਾਲ ਨਹੀਂ ਦੇਖਿਆ ਸੀ। ਦੀਪ ਥੋੜ੍ਹੀ ਦੇਰ ਤੱਕ ਬੋਲਡ ਡਰੈਸ ਵਿੱਚ ਮੇਰੇ ਸਾਹਮਣੇ ਘੁੰਮਦੀ ਰਹੀ। ਉਦੋਂ ਹੀ ਇੱਕਦਮ ਉਸ ਦਾ ਬਲਾਊਜ਼ ਥੱਲੇ ਡਿੱਗ ਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਸਨੇ ਜਾਣਬੁੱਝ ਕੇ ਹੀ ਕੀਤਾ ਹੋਵੇ। ਉਹ ਜਲਦੀ ਚੁੱਕ ਕੇ ਉਸ ਨੂੰ ਉਠਾਉਣ ਲੱਗੀ, ਆਪਣੀਆਂ ਅਦਾਵਾਂ ਨੂੰ ਦਿਖਾਉਣ ਲੱਗੀ। ਮੈਂ ਇੱਕ ਪੁਰਸ਼ ਸੀ ਤੇ ਜਦੋਂ ਕੋਈ ਔਰਤ ਇੰਨੀ ਖੁੱਲ੍ਹ ਕੇ ਸਾਹਮਣੇ ਆਵੇ ਤਾਂ ਸੁਭਾਵਿਕ ਰੂਪ ਵਿੱਚ ਨਜ਼ਰਾਂ ਉਸ ਵੱਲ ਖਿੱਚੀਆਂ ਹੀ ਜਾਂਦੀਆਂ। ਉਸ ਸਮੇਂ ਮੈਂ ਉਸ ਨੂੰ ਦੇਖ ਕੇ ਖੁਦ ਨੂੰ ਰੋਕ ਨਹੀਂ ਪਾ ਰਿਹਾ ਸੀ। ਉਹ ਹੌਲੀ-ਹੌਲੀ ਫਿਰ ਤੋਂ ਮੇਰੇ ਕੋਲ ਆ ਗਈ। ਮੈਂ ਵੀ ਉਸ ਦੇ ਵੱਲ ਆਕਰਸ਼ਿਤ ਹੋ ਰਿਹਾ ਸੀ ਤਾਂ ਮੈਨੂੰ ਆਪਣੀ ਸਮਝਦਾਰੀ ਤੇ ਧਿਆਨ ਆਇਆ ਤੇ ਮੈਂ ਖੁਦ ਨੂੰ ਉਸ ਤੋਂ ਦੂਰ ਕਰ ਲਿਆ। ਮੈਂ ਕਿਹਾ, ਦੀਪ, ਤੂੰ ਇਹ ਕੀ ਕਰ ਰਹੀ ਹੈ? ਮੈਨੂੰ ਇਸ ਤਰ੍ਹਾਂ ਕਰਨ ਦੇ ਲਈ ਕਿਉਂ ਮਜਬੂਰ ਕਰ ਰਹੀ ਹੈ? ਸਾਡੇ ਵਿੱਚ ਇਹ ਸਭ ਨਹੀਂ ਹੋ ਸਕਦਾ ਕਿਉਂਕਿ ਤੂੰ ਮੇਰੀ ਪਤਨੀ ਦੀ ਦੋਸਤ ਹੈ। ਮੈਂ ਵੀ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ, ਦੀਪ ਨੇ ਜਵਾਬ ਦਿੱਤਾ। ਠੀਕ ਹੈ ਸੁਰਿੰਦਰ, ਮੈਂ ਤੈਨੂੰ ਕਿਸੇ ਵੀ ਚੀਜ਼ ਦੇ ਲਈ ਨਹੀਂ ਕਹੂੰਗੀ। ਜਦੋਂ ਤੂੰ ਚਾਹੇਗਾ ਉਦੋਂ ਤੂੰ ਮੇਰੇ ਨਾਲ ਗੱਲ ਕਰਨ ਆ ਸਕਦਾ। ਦੀਪ ਦੇ ਸ਼ਬਦਾਂ ਦਾ ਮਤਲਬ ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਗਿਆ ਸੀ। ਨੀਤੂ ਨੇ ਅਗਲੇ ਦਿਨ ਵੀ ਆ ਕੇ ਮੈਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਨਹੀਂ ਦਿੱਤੀਆਂ। ਮੈਂ ਖੁਦ ਨੂੰ ਉਸ ਨੂੰ ਦੱਸਿਆ ਸੀ, ਨੀਤੂ, ਕੱਲ੍ਹ ਮੇਰਾ ਜਨਮ ਦਿਨ ਸੀ ਤੇ ਤੂੰ ਮੈਨੂੰ ਬਰਥਡੇ ਵਿਸ਼ ਤੱਕ ਨਹੀਂ ਕੀਤਾ। ਉਸਨੇ ਜਵਾਬ ਦਿੱਤਾ, ਹਾਂ, ਜਨਮ ਦਿਨ ਸੀ ਤਾਂ ਕੀ ਹੋਇਆ? ਜਨਮ ਦਿਨ ਤਾਂ ਹਰ ਸਾਲ ਹੀ ਆਉਂਦਾ, ਉਸ ਵਿੱਚ ਕੀ ਖਾਸ ਹੈ? ਇੱਕ ਪਤਨੀ ਜੇ ਇੱਕ ਸਾਲ ਆਪਣੇ ਪਤੀ ਦਾ ਜਨਮ ਦਿਨ ਭੁੱਲ ਜਾਵੇ ਤਾਂ ਇਸ ਵਿੱਚ ਇੰਨਾ ਬੋਲਣ ਦੀ ਕੀ ਜ਼ਰੂਰਤ ਹੈ? ਮੈਂ ਨੀਤੂ ਨੂੰ ਅਜਿਹਾ ਕੁਝ ਵੀ ਨਹੀਂ ਕਿਹਾ ਸੀ ਕਿ ਜਿਸ ਨਾਲ ਉਹ ਨਾਰਾਜ਼ ਹੋ ਜਾਵੇ। ਫਿਰ ਵੀ ਉਹ ਮੇਰੇ ਤੇ ਝਗੜ ਰਹੀ ਸੀ। ਉਸ ਨੂੰ ਸ਼ਾਂਤ ਕਰਨ ਦੇ ਲਈ ਮੈਂ ਉਸ ਦੇ ਕਰੀਬ ਜਾਣ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਸਮਾਂ ਬਿਤਾਉਣ ਦਾ ਯਤਨ ਕਰਨ ਲੱਗਿਆ, ਪਰ ਇਸ ਵਾਰ ਵੀ ਉਸ ਨੇ ਮੇਰਾ ਹੱਥ ਜ਼ੋਰ ਨਾਲ ਝਟਕ ਦਿੱਤਾ। ਉਸ ਸਮੇਂ ਮੇਰੇ ਮਨ ਵਿੱਚ ਇੱਕ ਅਲੱਗ ਹੀ ਇੱਛਾ ਜਾਗਰਿਤ ਹੋਈ ਸੀ, ਪਰ ਨੀਤੂ ਨੇ ਮੈਨੂੰ ਖੁਦ ਤੋਂ ਦੂਰ ਕਰ ਦਿੱਤਾ, ਜਿਸ ਨਾਲ ਮੇਰੀਆਂ ਇੱਛਾਵਾਂ ਭੰਗ ਹੋਣ ਲੱਗੀਆਂ। ਨੀਤੂ ਮੈਨੂੰ ਸੰਤੁਸ਼ਟ ਨਹੀਂ ਕਰ ਪਾ ਰਹੀ ਸੀ, ਇਸ ਲਈ ਮੈਂ ਸਿੱਧਾ ਦੀਪ ਦੇ ਘਰ ਜਾਣ ਦਾ ਫੈਸਲਾ ਕੀਤਾ। ਮੈਂ ਉਸ ਨੂੰ ਫੋਨ ਨਹੀਂ ਕੀਤਾ। ਜਦੋਂ ਉੱਥੇ ਪਹੁੰਚਿਆ ਤਾਂ ਰਾਤ ਦੇ 9 ਵੱਜ ਰਹੇ ਸੀ। ਦੀਪ ਮੈਨੂੰ ਨਾਈਟ ਸੂਟ ਵਿੱਚ ਦਿਖਾਈ ਦਿੱਤੀ, ਜੋ ਕਿ ਸ਼ਾਰਟ ਸੀ। ਉਹ ਬੇਹੱਦ ਖੂਬਸੂਰਤ ਲੱਗ ਰਹੀ ਸੀ ਤੇ ਮੇਰੇ ਨਾਲੋਂ ਕਾਫੀ ਵੀ ਜਵਾਨ ਵੀ ਸੀ। ਜਦੋਂ ਮੈਂ ਦੀਪ ਨੂੰ ਦੇਖ ਰਿਹਾ ਸੀ, ਸ਼ਾਇਦ ਉਸਨੇ ਮੇਰੀਆਂ ਨਜ਼ਰਾਂ ਮਹਿਸੂਸ ਵੀ ਕੀਤੀਆਂ, ਇਸ ਲਈ ਉਹ ਅੰਦਰ ਆਪਣੇ ਕਮਰੇ ਵਿੱਚ ਜਾ ਸ਼ਾਲ ਲੈਣ ਲੱਗੀ। ਉਸਨੇ ਕਿਹਾ ਕਿ ਮੈਂ ਘਰ ਵਿੱਚ ਇਕੱਲੀ ਰਹਿੰਦੀ ਹਾਂ, ਇਸ ਲਈ ਕਦੇ-ਕਦੇ ਇਸ ਤਰ੍ਹਾਂ ਦੇ ਕੱਪੜੇ ਪਾ ਲੈਂਦੀ ਹਾਂ। ਤੁਸੀਂ ਅਚਾਨਕ ਆ ਗਏ, ਇਸ ਲਈ ਮੈਨੂੰ ਬਦਲਣ ਦਾ ਮੌਕਾ ਨਹੀਂ ਮਿਲਿਆ। ਦੀਪ ਬਹੁਤ ਸ਼ਰਮਾਈ ਹੋਈ ਲੱਗ ਰਹੀ ਸੀ। ਉਸਨੇ ਰਸੋਈ ਵਿੱਚ ਜਾ ਕੇ ਮੇਰੇ ਲਈ ਪਾਣੀ ਲਿਆਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦਾ ਪੈਰ ਸ਼ਾਲ ਦੇ ਵਿੱਚ ਫਸ ਗਿਆ। ਸ਼ਾਲ ਉਸਦੇ ਸਰੀਰ ਤੋਂ ਫਿਸਲ ਗਿਆ ਤੇ ਫਿਰ ਮੇਰੀ ਨਜ਼ਰ ਦੀਪ ਦੀ ਜਵਾਨੀ ਤੇ ਗਈ। ਜਿਵੇਂ ਹੀ ਉਸਨੇ ਫਿਰ ਤੋਂ ਸ਼ਾਲ ਲਿਆ ਤੇ ਮੈਂ ਉਸਦੇ ਕੋਲ ਹੋ ਗਿਆ, ਕਿਹਾ, ਦੀਪ, ਤੈਨੂੰ ਸ਼ਾਲ ਲੈਣ ਦੀ ਜ਼ਰੂਰਤ ਨਹੀਂ, ਮੈਂ ਤਾਂ ਤੇਰਾ ਬੈਸਟ ਫਰੈਂਡ ਹਾਂ। ਮੇਰੀ ਗੱਲ ਸੁਣ ਕੇ ਉਹ ਹੱਸ ਪਈ ਤੇ ਮੈਂ ਹੌਲੀ-ਹੌਲੀ ਉਸ ਦੇ ਕਰੀਬ ਹੁੰਦਾ ਗਿਆ। ਦੀਪ ਨੂੰ ਮੇਰੀ ਨਜ਼ਦੀਕੀ ਦਾ ਅਹਿਸਾਸ ਸੀ, ਕਿਉਂਕਿ ਉਸਨੇ ਮੈਨੂੰ ਛੂਹਣ ਤੋਂ ਮਨ੍ਹਾ ਨਹੀਂ ਕੀਤਾ। ਦੂਜੇ ਦਿਨ ਮੈਨੂੰ ਦੀਪ ਦਾ ਫੋਨ ਆਇਆ। ਉਸਨੇ ਮੈਨੂੰ ਤੁਰੰਤ ਆਫਿਸ ਵਿੱਚ ਬੁਲਾਇਆ। ਅੱਜ ਤੱਕ ਨੀਤੂ ਮੈਨੂੰ ਆਪਣੇ ਆਫਿਸ ਵਿੱਚ ਲਿਜਾਣ ਦੇ ਲਈ ਰਾਜ਼ੀ ਨਹੀਂ ਹੋਈ ਸੀ। ਦੀਪ ਨੇ ਕਿਹਾ, ਸੁਰਿੰਦਰ, ਇਹ ਬਹੁਤ ਜ਼ਰੂਰੀ ਹੈ, ਆਫਿਸ ਵਿੱਚ ਆ। ਮੈਂ ਤੁਰੰਤ ਨੀਤੂ ਦੇ ਆਫਿਸ ਪਹੁੰਚਿਆ। ਦੀਪ ਮੈਨੂੰ ਕਾਨਫਰੰਸ ਹਾਲ ਵਿੱਚ ਲੈ ਗਈ। ਜਿਵੇਂ ਹੀ ਮੈਂ ਉੱਥੇ ਪਹੁੰਚਿਆ, ਮੈਂ ਨੀਤੂ ਦਾ ਇੱਕ ਅਜਿਹਾ ਨਜ਼ਾਰਾ ਦੇਖਿਆ ਜੋ ਬਿਲਕੁਲ ਹੈਰਾਨ ਕਰਨ ਵਾਲਾ ਸੀ। ਕੱਲ੍ਹ ਰਾਤ ਜਦੋਂ ਮੈਂ ਨੀਤੂ ਦੇ ਕਰੀਬ ਗਿਆ ਸੀ ਤਾਂ ਉਸਨੇ ਮੈਨੂੰ ਦੂਰ ਕਰ ਦਿੱਤਾ ਸੀ ਤੇ ਇਸ ਗੁੱਸੇ ਵਿੱਚ ਮੈਂ ਦੀਪ ਦੇ ਕੋਲ ਅੱਚ ਗਿਆ ਸੀ। ਪਰ ਮੇਰੇ ਮਨ ਨੇ ਦੀਪ ਦੇ ਨਾਲ ਸਮਾਂ ਬਿਤਾਉਣ ਦੀ ਇਜਾਜ਼ਤ ਦੇ ਦਿੱਤੀ ਸੀ। ਪਰ ਜਿਵੇਂ ਹੀ ਮੈਂ ਉਸ ਨੂੰ ਛੂਹਿਆ, ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਨੀਤੂ ਨੂੰ ਧੋਖਾ ਦੇ ਰਿਹਾ। ਇਸ ਭਾਵਨਾਵਾਂ ਤੋਂ ਬਾਅਦ ਮੈਂ ਤੁਰੰਤ ਦੀਪ ਤੋਂ ਦੂਰੀ ਬਣਾ ਲਈ। ਜਦੋਂ ਮੈਂ ਨੀਤੂ ਨੂੰ ਦੇਖਿਆ, ਉਹ ਪੂਰੀ ਤਰ੍ਹਾਂ ਹੈਰਾਨ ਸੀ। ਉਸਨੇ ਕਿਹਾ, ਸੁਰਿੰਦਰ, ਤੂੰ ਇੱਥੇ ਕਿਵੇਂ ਆਇਆ? ਮੈਂ ਤੈਨੂੰ ਆਫਿਸ ਵਿੱਚ ਆਉਣ ਤੋਂ ਮਨ੍ਹਾ ਕੀਤਾ ਸੀ, ਤੂੰ ਬਿਨਾਂ ਦੱਸੇ ਇੱਥੇ ਕਿਉਂ ਆਇਆ? ਤੂੰ ਮੇਰੇ ਆਫਿਸ ਵਿੱਚ ਆਪਣੀ ਇੱਜ਼ਤ ਦੀ ਖਿੱਲੀ ਉਡਾ ਰਿਹਾ। ਮੈਂ ਕਿਹਾ ਕਿ ਤੂੰ ਦੇਖਿਆ ਨਹੀਂ, ਤੂੰ ਆਪਣੇ ਸਹਿਕਰਮੀਆਂ ਦੇ ਨਾਲ ਮੇਰੇ ਸਾਹਮਣੇ ਆਪਣੀ ਇੱਜ਼ਤ ਦੀ ਖਿੱਲੀ ਉਡਾ ਰਹੀ ਹੈ। ਉਸਨੇ ਆਪਣੇ ਦੋਸਤਾਂ ਨੂੰ ਕਿਹਾ, ਮੈਂ ਆਪਣੇ ਪਤੀ ਨੂੰ ਚੱਪਲ ਦੀ ਤਰ੍ਹਾਂ ਸਮਝਦੀ ਹਾਂ। ਉਸ ਦੀ ਮੇਰੇ ਸਾਹਮਣੇ ਕੋਈ ਵੈਲਿਊ ਨਹੀਂ, ਕਿਉਂਕਿ ਉਹ ਮੇਰੇ ਤੋਂ ਘੱਟ ਕਮਾਉਂਦਾ ਹੈ। ਮੈਨੂੰ ਆਪਣੀ ਹੀ ਨੌਕਰੀ ਵਿੱਚ ਉਸ ਤੋਂ 10,000 ਜ਼ਿਆਦਾ ਤਨਖਾਹ ਮਿਲੀ ਹੈ। ਮੈਂ ਮਹੀਨੇ ਵਿੱਚ 30,000 ਕਮਾਉਂਦੀ ਹਾਂ, ਜਦ ਕਿ ਉਹ ਸਿਰਫ 20,000 ਕਮਾਉਂਦਾ ਹੈ, ਤਾਂ ਉਸਦੀ ਮੇਰੇ ਸਾਹਮਣੇ ਕੋਈ ਇੱਜ਼ਤ ਹੀ ਨਹੀਂ। ਇਹ ਸਭ ਸੁਣ ਕੇ ਤਾਂ ਮੈਂ ਨੀਤੂ ਨੂੰ ਕਿਹਾ ਕਿ ਇੱਕ ਗੱਲ ਯਾਦ ਰੱਖ, ਜਦੋਂ ਸਾਡਾ ਵਿਆਹ ਹੋਇਆ ਸੀ ਤੂੰ ਉਦੋਂ ਸਿਰਫ 12ਵੀਂ ਪਾਸ ਸੀ। ਮੈਂ ਤੈਨੂੰ ਗ੍ਰੈਜੂਏਸ਼ਨ ਦੀ ਫੀਸ ਆਪਣੀ 20,000 ਦੀ ਸੈਲਰੀ ਨਾਲ ਹੀ ਭਰੀ ਸੀ। ਤੂੰ ਹੀ ਮੇਰੇ ਖਰਚੇ ਤੇ ਇੱਥੇ ਨੌਕਰੀ ਪਾਉਣ ਦੇ ਵਿੱਚ ਸਫਲ ਹੋਈ ਹੈ। ਕੁਝ ਦਿਨਾਂ ਤੋਂ ਮੈਂ ਤੇਰੇ ਵਰਤਾਵੇ ਤੋਂ ਨਜ਼ਰ ਰੱਖ ਰਿਹਾ ਸੀ। ਮੈਂ ਜਾਣਦਾ ਨਹੀਂ ਸੀ ਕਿ ਤੂੰ ਮੇਰੇ ਬਾਰੇ ਵਿੱਚ ਇਸ ਤਰ੍ਹਾਂ ਸੋਚਦੀ ਹੈ, ਇਸ ਲਈ ਤੂੰ ਮੈਨੂੰ ਪਤੀ ਦਾ ਹੱਕ ਨਹੀਂ ਦੇ ਰਹੀ ਸੀ। ਠੀਕ ਹੈ, ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਇਸ ਪਲ ਤੋਂ ਤੂੰ ਮੇਰੇ ਤੋਂ ਮੁਕਤ ਹੈ। ਤੇਰੇ ਸਟੇਟਸ ਵਿੱਚ ਨਾ ਹੋਣ ਵਾਲੇ ਇਨਸਾਨ ਦੇ ਨਾਲ ਤੈਨੂੰ ਇੱਥੇ ਰਹਿਣ ਦੀ ਜ਼ਰੂਰਤ ਨਹੀਂ। ਅੱਜ ਮੈਂ ਤੈਨੂੰ ਸਾਡੇ ਰਿਸ਼ਤੇ ਤੋਂ ਮੁਕਤ ਕਰ ਰਿਹਾ। ਪਿਛਲੇ ਕੁਝ ਦਿਨਾਂ ਤੋਂ ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ। ਇਹ ਮੇਰੇ ਲਈ ਖੁਸ਼ਖਬਰੀ ਹੈ, ਪਰ ਤੇਰੇ ਲਈ ਬੁਰੀ ਖਬਰ। ਇੱਕ ਮਹੀਨਾ ਪਹਿਲਾਂ ਮੇਰਾ ਪ੍ਰਮੋਸ਼ਨ ਹੋਇਆ ਤੇ ਮੈਨੂੰ ਮੈਨੇਜਰ ਦਾ ਅਹੁਦਾ ਮਿਲਿਆ। ਤੇ ਹਾਂ ਸੱਚ, ਮੇਰੀ ਤਨਖਾਹ ਵੀ ਤੇਰੇ ਤੋਂ ਹਜ਼ਾਰ ਨਹੀਂ ਵੱਧ, 70,000 ਵੱਧ ਹੋ ਗਈ ਹੈ। ਮੇਰੀ ਤਨਖਾਹ ਵਿੱਚ ਪੂਰੇ 50,000 ਰੁਪਏ ਦਾ ਵਾਧਾ ਹੋਇਆ। ਇੰਨਾ ਹੀ ਨਹੀਂ, ਕੰਪਨੀ ਨੇ ਮੈਨੂੰ ਰਹਿਣ ਦੇ ਲਈ ਇੱਕ ਲਗਜ਼ਰੀ ਫਲੈਟ ਵੀ ਦਿੱਤਾ। ਪਰ ਤੇਰੀ ਬਦਕਿਸਮਤੀ ਇਹ ਹੈ ਕਿ ਹੁਣ ਇਸ ਸਭ ਦੀ ਮਾਲਕਣ ਤੂੰ ਨਹੀਂ, ਬਲਕਿ ਦੀਪ ਹੋਵੇਗੀ। ਹੁਣ ਨੀਤੂ ਨੇ ਮੇਰਾ ਪ੍ਰਮੋਸ਼ਨ ਜਦੋਂ ਸੁਣਿਆ ਤਾਂ ਉਹ ਮੇਰੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੀ। ਉਸਨੇ ਕਿਹਾ, ਸੁਰਿੰਦਰ, ਮੈਂ ਤਾਂ ਤੇਰੀ ਪਤਨੀ ਹਾਂ, ਤਾਂ ਕੀ ਮੇਰਾ ਤੇਰੇ ਉੱਪਰ ਇੰਨਾ ਵੀ ਹੱਕ ਨਹੀਂ? ਦੀਪ ਸਾਡੇ ਵਿੱਚ ਨਹੀਂ ਆ ਸਕਦੀ। ਨੀਤੂ ਹਮੇਸ਼ਾ ਪੈਸਿਆਂ ਨੂੰ ਪਹਿਲ ਦਿੰਦੀ ਸੀ, ਜਦ ਕਿ ਦੀਪ ਆਪਣੇ ਲੋਕਾਂ ਦੇ ਲਈ ਹਮੇਸ਼ਾ ਨਾਲ ਖੜਦੀ ਰਹਿੰਦੀ ਸੀ। ਮੈਂ ਨੀਤੂ ਨੂੰ ਕਿਹਾ, ਤੂੰ ਆਪਣੇ ਕੰਮ ਤੋਂ ਪੈਸਿਆਂ ਵਿੱਚ ਬਿਜ਼ੀ ਰਹਿ। ਦੀਪ ਨੇ ਪਹਿਲੇ ਹੀ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਨੀਤੂ ਦਾ ਅਸਲੀ ਚਿਹਰਾ ਪਹਿਲਾਂ ਹੀ ਦੀਪ ਨੇ ਦੇਖ ਲਿਆ ਸੀ। ਇਸ ਲਈ ਉਹ ਮੈਨੂੰ ਹਮੇਸ਼ਾ ਸਲਾਹ ਦਿੰਦੀ ਸੀ ਕਿ ਤੂੰ ਨੀਤੂ ਤੋਂ ਦੂਰ ਹਾਂ। ਕਈ ਔਰਤਾਂ ਜਦੋਂ ਕੋਈ ਥੋੜ੍ਹੇ ਜਿਹੇ ਪੈਸੇ ਕਮਾਉਣ ਲੱਗ ਜਾਂਦੀਆਂ ਨੇ ਤਾਂ ਆਪਣੇ ਪਤੀ ਨੂੰ ਉਹਨਾਂ ਦੀ ਚੱਪਲ ਹੀ ਸਮਝਦੀਆਂ ਨੇ। ਮੈਨੂੰ ਉਹਨਾਂ ਨਾਲ ਉਧਾਰ ਦਾ ਜਵਾਬ ਦੇਣ ਵਿੱਚ ਕੋਈ ਪਰੇਸ਼ਾਨੀ ਨਹੀਂ ਸੀ। ਕੁਝ ਹੀ ਦਿਨਾਂ ਬਾਅਦ ਮੈਂ ਨੀਤੂ ਨੂੰ ਤਲਾਕ ਦਿੱਤਾ ਤੇ ਦੀਪ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਦੀਪ ਨੇ ਆਪਣੀ ਨੌਕਰੀ ਛੱਡ ਦਿੱਤੀ। ਉਸ ਦਾ ਕਹਿਣਾ ਸੀ ਕਿ ਉਸ ਨੂੰ ਆਪਣੇ ਪਤੀ ਨਾਲ ਬਹੁਤ ਜ਼ਿਆਦਾ ਪਿਆਰ ਹੈ ਤੇ ਜੇ ਉਹ ਉਸ ਨੂੰ ਸਮਾਂ ਨਹੀਂ ਦੇ ਸਕਦੀ ਤਾਂ ਉਸ ਦੇ ਲਈ ਨੌਕਰੀ ਤੇ ਪੈਸੇ ਦਾ ਕੋਈ ਮਤਲਬ ਨਹੀਂ ਹੈ। ਦੀਪ ਸੱਚੇ ਪਿਆਰ ਦੀ ਪਰਿਭਾਸ਼ਾ ਬਣ ਗਈ ਸੀ, ਜੋ ਮੈਨੂੰ ਮਨਜ਼ੂਰ ਸੀ। ਉਸ ਤੋਂ ਕਿਤੇ ਜ਼ਿਆਦਾ ਪਿਆਰ ਤੇ ਸਨਮਾਨ ਮੈਨੂੰ ਦੀਪ ਤੋਂ ਮਿਲਿਆ ਸੀ। ਮੈਨੂੰ ਹਰ ਔਰਤ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਪਤੀ ਦਾ ਸਨਮਾਨ ਪੈਸਿਆਂ ਤੋਂ ਕਦੇ ਨਾ ਮਾਪੋ। ਇੱਕ ਵਾਰ ਜੇ ਮਰਦ ਦਾ ਹੰਕਾਰ ਟੁੱਟ ਗਿਆ ਤਾਂ ਫਿਰ ਉਹ ਉਸ ਦੇ ਵਰਗੀ ਸਖਤੀ ਕੋਈ ਨਹੀਂ ਹੁੰਦੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।